ਅੱਜ ਖਮਾਣੋ ਖੰਨਾ ਰੋਡ ਉੱਪਰ ਸਥਿਤ ਸੰਤ ਰਾਮਪਾਲ ਜੀ ਮਹਾਰਾਜ ਆਸ਼ਰਮ ਵਿੱਚ ਸਮਾਗਮ ਦੇ ਦੂਸਰੇ ਦਿਨ ਚਾਰ ਜੋੜਿਆਂ ਦੇ ਵਿਆਹ ਕਰਵਾਏ ਗਏ। ਇਹ ਵਿਆਹ ਸਮਾਗਮ ਬਿਲਕੁਲ ਸਾਦਾ ਅਤੇ ਦਾਜ ਤੋਂ ਰਹਿਤ ਕਰਵਾਏ ਗਏ ਨੇ। ਇਸ ਸੰਬੰਧੀ ਗੱਲਬਾਤ ਦੌਰਾਨ ਪ੍ਰਬੰਧਕਾਂ ਨੇ ਦੱਸਿਆ ਕਿ ਸਾਲ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ 6 ਸਮਾਗਮ ਹਰ ਸਾਲ ਕਰਵਾਏ ਜਾਂਦੇ ਨੇ। ਹਰ ਵਾਰ ਕਰਵਾਏ ਜਾਣ ਵਾਲੇ ਸਮਾਗਮ 3 ਦਿਨਾਂ ਵਿੱਚ ਹੁੰਦੇ ਨੇ। ਦੂਸਰੇ ਦਿਨ ਗਰੀਬ ਲੜਕੀਆਂ ਦੇ ਵਿਆਹ, ਖੂਨਦਾਨ ਕੈਂਪ ਅਤੇ ਹੋਰ ਵੀ ਸਮਾਜਿਕ ਸੁਧਾਰਕ ਕੰਮ ਕੀਤੇ ਜਾਂਦੇ ਨੇ। ਭਾਰਤ ਦੇ ਵੱਖ-ਵੱਖ ਕੋਨਿਆਂ ਤੋਂ ਲੱਖਾਂ ਦੀ ਤਾਦਾਦ ਵਿੱਚ ਜਿੱਥੇ ਸੰਗਤਾਂ ਆਉਂਦੀਆਂ ਨੇ ਅਤੇ ਸਮਾਗਮ ਵਿੱਚ ਹਿੱਸਾ ਲੈਂਦੀਆਂ ਨੇ। ਇਸ ਸਮਾਗਮ ਦਾ ਮੇਨ ਉਦੇਸ਼ ਲੋਕਾਂ ਨੂੰ ਸਹੀ ਰਾਹ ਉੱਪਰ ਚੱਲਣ ਲਈ ਪ੍ਰੇਰਿਤ ਕਰਨਾ ਹੈ। ਚਾਰ ਜੋੜਿਆਂ ਦੇ ਵਿਆਹ ਬੜੇ ਹੀ ਸਾਦੇ ਢੰਗ ਨਾਲ ਕੀਤੇ ਗਏ ਅਤੇ ਖੂਨਦਾਨ ਕੈਂਪ ਵਿੱਚ 200 ਤੋਂ ਵੱਧ ਖੂਨਦਾਨੀਆਂ ਵੱਲੋਂ ਖੂਨਦਾਨ ਕੀਤਾ ਗਿਆ।
ਨਾਮ ਦੱਸੋ ਆਪਣਾ।
ਨਮਸਕਾਰ ਸਰ, ਮੇਰਾ ਨਾਮ ਮੋਹਿਤ ਕਾਲੀਆ ਹੈ, ਮੈਂ ਚੰਡੀਗੜ੍ਹ ਤੋਂ ਹਾਂ ਤੇ ਇੱਥੇ ਅੱਜ ਸਤਲੋਕ ਆਸ਼ਰਮ ਖਮਾਣੋ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ 74ਵੇਂ ਅਵਤਰਨ ਦਿਵਸ ਦੇ ਉੱਤੇ ਜਿਹੜਾ ਹੈਗਾ ਇਸ ਵਕਤ ਖੂਨਦਾਨ ਕੈਂਪ ਜਿਹੜਾ ਹੈ ਉਹ ਲੱਗਿਆ ਹੋਇਆ ਹੈ। ਤੇ ਇਸ ਵਕਤ ਸਾਡੇ ਕੋਲ ਦੋ ਟੀਮਾਂ ਆਈਆਂ ਹੋਈਆਂ, ਡੀਐਮਸੀ ਲੁਧਿਆਣਾ ਤੇ 32 ਸੈਕਟਰ ਚੰਡੀਗੜ੍ਹ ਦੀ ਜੀਐਮਸੀਐਚ ਸੈਕਟਰ 32 ਦੀ ਟੀਮ ਆਈ ਹੋਈ ਹੈ। ਇਸ ਵਕਤ ਤੁਸੀਂ ਦੇਖ ਰਹੇ ਹੋ ਇੱਥੇ ਜਿਹੜਾ ਹੈਗਾ ਦੋ ਟੀਮਾਂ ਦੇ ਨਾਲ ਜਿਹੜਾ ਹੈ, ਸਤਲੋਕ ਆਸ਼ਰਮ ਖਮਾਣੋ ਦੀ ਵੀ ਟੀਮ ਹੈ, ਉਹ ਵੀ ਆਪਣਾ ਕੰਮ ਕਰ ਰਹੀ ਹੈ। ਪਲੱਸ ਇੱਥੇ ਸਤਲੋਕ ਆਸ਼ਰਮ ਨੇ ਖਾਣ ਪੀਣ ਦੀ ਵਿਵਸਥਾ ਹੈ। ਉੱਥੋਂ ਜਿਹੜੇ ਭਗਤ ਹੀ ਜਿਹੜੇ ਹੈਗੇ ਉਹ ਆਪ ਹੀ ਇੱਥੇ ਬਲੱਡ ਡੋਨੇਟ ਵੀ ਕਰਨ ਵਾਸਤੇ ਆਏ ਹੋਏ ਆ। ਇਸ ਵਕਤ ਸਾਡਾ ਤਕਰੀਬਨ 200 ਯੂਨਿਟਸ ਦੇ ਲਾਗੇ ਜਾ ਕੇ ਅਸੀਂ ਜਿਹੜਾ ਬਲੱਡ ਹੈਗਾ ਦੋਨੋਂ ਜਿਹੜੇ ਹਸਪੀਟਲ ਹੈਗੇ ਉਹਨਾਂ ਨੂੰ ਦੇਣਾ ਹੈ। ਤੇ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਆਦੇਸ਼ ਹੈ ਕਿ ਵੀ ਜਿੱਦਾਂ ਗਿਆਨ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਇੰਨੀ ਝੜੀ ਲਾਈ ਹੋਈ ਹੈ, ਸਾਰੇ ਵਿਸ਼ਵ ਨੂੰ ਇੱਕ ਕੀਤਾ ਹੋਇਆ ਹੈ, ਉਦਾਂ ਹੀ ਸਮਾਜ ਕਲਿਆਣ ਵਾਸਤੇ ਵੀ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੋ ਗਿਆ, ਰਕਤਦਾਨ ਸ਼ਿਵਰ, ਦੇਹਦਾਨ ਸ਼ਿਵਰ ਤੇ ਨੇਤਰਦਾਨ ਸ਼ਿਵਰ ਵੀ ਜਿਹੜਾ ਹੈਗਾ ਸਤਲੋਕ ਆਸ਼ਰਮ ਖਮਾਣੋ ਚ ਲੱਗ ਰਹੇ ਆ।
ਜੇ ਗੱਲ ਕਰੀਏ, ਕਿੰਨਾ ਟੀਚਾ ਹੈਗਾ ਤੁਹਾਡਾ ਅੱਜ ਜਿਹੜਾ ਸ਼ਾਮ ਤੱਕ ਹੈਗਾ ਜਾਂ ਬਲੱਡ ਡੋਨੇਟ ਦਾ?
ਬਲੱਡ ਡੋਨੇਸ਼ਨ ਕੈਂਪ ਜੀ, ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈਗਾ 2 ਵਜੇ ਤੱਕ ਹੋਊਗਾ। ਸਵੇਰੇ 10 ਵਜੇ ਇਹਨਾਂ ਦੀ ਟੀਮਾਂ ਆ ਗਈਆਂ ਸੀਗੀਆਂ ਤੇ 2 ਵਜੇ ਤੱਕ ਜਿਹੜਾ ਹੈਗਾ ਬਲੱਡ ਡੋਨੇਸ਼ਨ ਕੈਂਪ ਹੋਊਗਾ। ਉਹਦੇ ਬਾਅਦ ਇਹਨਾਂ ਨੂੰ ਭੰਡਾਰਾ ਕਰਾ ਕੇ ਫਿਰ ਅਸੀਂ ਭੇਜਾਂਗੇ।
ਕੋਈ ਮੈਸੇਜ?
ਮੈਸੇਜ ਇਹੀ ਹੈ, ਸੰਤ ਰਾਮਪਾਲ ਜੀ ਮਹਾਰਾਜ ਜੀ ਇਹ ਕਹਿੰਦੇ ਆ ਕਿ ਸਾਰੇ ਵਿਸ਼ਵ ਦੇ ਜਿਹੜੇ ਬੱਚੇ ਨੇ, ਚਾਹੇ ਕੋਈ ਵੀ ਧਰਮ ਹੈ, ਸਾਰੇ ਇੱਕ ਨੇ, ਇੱਕੋ ਹੀ ਪ੍ਰਮਾਤਮਾ ਦੀ ਸੰਤਾਨ ਹੈ। ਅਸੀਂ ਮਿਲ ਕੇ ਜਦ ਮਾਨਵ ਦੀ ਭਲਾਈ ਵਾਸਤੇ ਕੰਮ ਕਰਾਂਗੇ ਤਾਂ ਉਹਦੇ ਵਿੱਚ ਵਿਸ਼ਵ 'ਚ ਵੀ ਸ਼ਾਂਤੀ ਆਊਗੀ। ਪਲੱਸ ਸੰਤ ਰਾਮਪਾਲ ਜੀ ਮਹਾਰਾਜ ਜੀ ਨੇ ਗਿਆਨ ਆਧਾਰ ਤੇ ਇਹ ਵੀ ਦੱਸਿਆ ਹੈ, ਚਾਰੋਂ ਧਰਮ ਜਿਹੜੇ ਹੈ ਉਹ ਇੱਕੋ ਹੀ ਪ੍ਰਮਾਤਮਾ ਜਿਹੜਾ ਹੈ ਦੱਸ ਰਹੇ ਨੇ। ਉਹ ਪ੍ਰਮਾਤਮਾ ਜਿਹੜਾ ਹੈ, ਪ੍ਰਮਾਤਮਾ ਦਾ ਨਾਮ ਕਬੀਰ ਹੈ। ਚਾਹੇ ਉਹ ਵੇਦ ਉਠਾ ਲਓ, ਪੁਰਾਣ ਉਠਾ ਲਓ, ਕੁਰਾਨ ਉਠਾ ਲਓ, ਗੁਰੂ ਗ੍ਰੰਥ ਸਾਹਿਬ ਉਠਾ ਲਓ ਤੇ ਚਾਹੇ ਤੁਸੀਂ ਬਾਈਬਲ ਉਠਾ ਲਓ, ਇਹਨਾਂ ਦੇ ਵਿੱਚ ਜਿਹੜਾ ਪ੍ਰਮਾਤਮਾ ਦੱਸਿਆ ਹੋਇਆ ਹੈ, ਉਹ ਕਬੀਰ ਪ੍ਰਮਾਤਮਾ ਹੀ ਦੱਸਿਆ ਹੋਇਆ ਹੈ ਕਿ ਉਹਨੇ 6 ਦਿਨ ਸ੍ਰਿਸ਼ਟੀ ਰਚਨਾ ਕੀਤੀ ਤੇ ਸੱਤਵੇਂ ਦਿਨ ਤਖਤ 'ਤੇ ਜਾ ਕੇ ਵਿਰਾਜ ਗਿਆ।
ਧੰਨਵਾਦ।
ਜੀ, ਨਾਮ ਦੱਸੋ।
ਮੇਰਾ ਨਾਮ ਗੁਰਦੀਪ ਸਿੰਘ ਸਿੱਧੂ ਐਡਵੋਕੇਟ ਹੈ ਜੀ, ਉਰਫ ਗੁਰਦੀਪ ਦਾਸ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਸਾਡੇ ਗੁਰੂ ਮਹਾਰਾਜ ਜੀ ਸੰਤ ਰਾਮਪਾਲ ਜੀ ਦੀ ਰਹਿਨੁਮਾਈ ਹੇਠ ਪੂਰੇ ਸਾਲ ਵਿੱਚ 6 ਪ੍ਰੋਗਰਾਮ ਹੁੰਦੇ ਆ ਜੀ। ਜਿਹੜਾ ਨੈਕਸਟ ਪ੍ਰੋਗਰਾਮ ਆ ਸਾਡਾ, ਉਹ ਨਵੰਬਰ ਮਹੀਨੇ ਦੇ ਵਿੱਚ ਹੁੰਦਾ ਜੀ। ਤੇ ਟੋਟਲ ਸਾਡੇ ਆਸ਼ਰਮ ਹੈਗੇ 11 ਜੀ। ਸਾਰੇ 11 ਆਸ਼ਰਮਾਂ ਦੇ ਵਿੱਚ ਹੀ ਇਸੇ ਤਰੀਕੇ ਨਾਲ ਹੀ ਪ੍ਰੋਗਰਾਮ ਹੁੰਦਾ ਜੀ। ਜਿਹੜਾ ਨੈਕਸਟ ਪ੍ਰੋਗਰਾਮ ਹੈ, ਉਹ ਨਵੰਬਰ ਮਹੀਨੇ ਵਿੱਚ ਹੈ। ਪੰਜਾਬ ਦੇ ਵਿੱਚ ਦੋ ਆਸ਼ਰਮ ਨੇ, ਇੱਕ ਸਤਲੋਕ ਆਸ਼ਰਮ ਧੂਰੀ ਤੇ ਦੂਸਰਾ ਸਤਲੋਕ ਆਸ਼ਰਮ ਖਮਾਣੋ। ਸੇਮ ਪ੍ਰੋਗਰਾਮ ਹੁੰਦੇ ਆ, ਵਿਆਹ, ਦਹੇਜ ਰਹਿਤ ਵਿਆਹ ਵੀ ਹੁੰਦੇ ਆ, ਰਕਤਦਾਨ, ਬਾਕੀ ਸਮਾਜਿਕ ਕਾਰਿਆਂ ਦੇ ਕੰਮ ਵੀ ਕੀਤੇ ਜਾਂਦੇ ਆ।
ਜੀ, ਨਾਮ?
ਨਾਮ ਮੇਰਾ ਜੀ ਦੀਪਕ ਕੁਮਾਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ।
ਜੋ ਅੱਜ ਪ੍ਰੋਗਰਾਮ ਕਰਵਾਇਆ ਗਿਆ, ਕੀ ਹੈ ਸਾਰਾ ਜੀ?
ਇਹ ਅੱਜ ਅਸੀਂ ਸਤਲੋਕ ਆਸ਼ਰਮ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਆ ਤੇ ਇੱਥੇ ਅੱਜ 3 ਦਿਨ ਦਾ ਸੰਤ ਗਰੀਬਦਾਸ ਜੀ ਮਹਾਰਾਜ ਜੀ ਦੀ ਬਾਣੀ ਦਾ ਅਖੰਡ ਪਾਠ ਸੀਗਾ, 6 ਸਤੰਬਰ, 7 ਸਤੰਬਰ ਤੇ 8 ਸਤੰਬਰ, ਜਿਹਦਾ ਅੱਜ ਦੂਸਰਾ ਦਿਨ ਸੀਗਾ। ਦੂਸਰੇ ਦਿਨ ਅੱਜ ਇੱਥੇ ਸੰਤ ਰਾਮਪਾਲ ਜੀ ਮਹਾਰਾਜ ਦੇ ਸ਼ਿਸ਼ਿਆਂ ਦੁਆਰਾ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ ਸੀ। ਨਾਲ ਹੀ ਅੱਜ ਚਾਰ ਜੋੜਿਆਂ ਦਾ ਦਹੇਜ ਮੁਕਤ ਵਿਆਹ ਸੀਗਾ। ਸੰਤ ਰਾਮਪਾਲ ਜੀ ਮਹਾਰਾਜ ਦੇ ਜਿੰਨੇ ਵੀ ਸ਼ਿਸ਼ ਨੇ, ਅਨੁਯਾਈ ਨੇ, ਸਾਰੇ ਹੀ ਦਹੇਜ ਮੁਕਤ ਵਿਆਹ ਕਰਵਾਉਂਦੇ ਨੇ, ਚਾਹੇ ਉਹ ਭਾਰਤ ਵਰਸ਼ ਦੇ ਜਾਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਰਹਿੰਦੇ ਹੋਣ। ਕਿ ਆਪਣੇ ਸਮਾਜ ਦੇ ਵਿੱਚ, ਖਾਸ ਕਰ ਭਾਰਤੀ ਸਮਾਜ ਦੇ ਵਿੱਚ ਇੱਕ ਬੇਟੇ ਨੂੰ ਬਹੁਤ ਸਮਝਿਆ ਜਾਂਦਾ ਹੈ। ਬੇਟੀ ਦੇ ਜਨਮ ਦੇ ਉੱਪਰ ਟੈਨਸ਼ਨ ਵਾਲਾ ਮਾਹੌਲ ਹੋ ਜਾਂਦਾ ਹੈ ਔਰ ਜਿਹੜੀ ਦਹੇਜ ਪ੍ਰਥਾ ਸਾਡੇ ਭਾਰਤੀ ਸਮਾਜ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਰਹੀ ਹੈ ਔਰ ਸਰਕਾਰਾਂ ਨੇ ਵੀ ਕਿੰਨੇ ਕਾਨੂੰਨ ਬਣਾ ਲਏ ਨੇ, ਸਮਾਜਿਕ ਸੰਸਥਾਵਾਂ ਵੀ ਕਿੰਨੀਆਂ ਅੱਗੇ ਆਈਆਂ ਨੇ, ਲੇਕਿਨ ਕੋਈ ਵੀ ਦਹੇਜ ਪ੍ਰਥਾ ਦਾ ਖਾਤਮਾ ਨਹੀਂ ਕਰ ਸਕਿਆ। ਲੇਕਿਨ ਜਿੰਨੀ ਵੀ ਸੰਗਤ ਔਰ ਸ਼ਰਧਾਲੂ ਸੰਤ ਰਾਮਪਾਲ ਜੀ ਮਹਾਰਾਜ ਨਾਲ ਜੁੜੇ ਹੋਏ ਨੇ, ਸੰਤ ਰਾਮਪਾਲ ਜੀ ਮਹਾਰਾਜ ਦਾ ਆਪਣਾ ਸ਼ਰਧਾਲੂਆਂ ਲਈ ਇੱਕ ਨਿਯਮ ਹੈ ਤੇ ਸਖਤ ਆਦੇਸ਼ ਹੈ ਕਿ ਉਹਨਾਂ ਦਾ ਕੋਈ ਵੀ ਅਨੁਯਾਈ ਨਾ ਦਹੇਜ ਲਵੇਗਾ, ਨਾ ਦੇਵੇਗਾ। ਇਸ ਮਿਸ਼ਨ ਦੇ ਵਿੱਚ ਬਹੁਤ ਸਖਤਾਈ ਹੈ। ਅਗਰ ਕੋਈ ਇਸ ਆਦੇਸ਼ ਨੂੰ ਤੋੜਦਾ ਤਾਂ ਉਸ ਨੂੰ ਇਸ ਮਿਸ਼ਨ ਵਿੱਚੋਂ ਕੱਢ ਦਿੱਤਾ ਜਾਂਦਾ ਹੈ, ਇਸ ਮਿਸ਼ਨ ਦਾ ਹਿੱਸਾ ਨਹੀਂ ਰੱਖਿਆ ਜਾਂਦਾ। ਤਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਮਹਾਪਰੋਪਕਾਰ ਦਾ ਕੰਮ ਕਰ ਰਹੇ ਨੇ। ਉਹਨਾਂ ਦੀ ਸਿੱਖਿਆ ਤੋਂ ਪ੍ਰਭਾਵਿਤ ਹੋ ਕੇ, ਉਹਨਾਂ ਤੋਂ ਨਾਮ ਦੀਕਸ਼ਾ ਲੈ ਕੇ ਉਹਨਾਂ ਦੇ ਅਨੁਯਾਈ ਆਪਣੇ ਬੱਚਿਆਂ ਦੀਆਂ ਦਹੇਜ ਰਹਿਤ ਵਿਆਹ ਕਰਾ ਰਹੇ ਨੇ, ਜਿਹਨੂੰ ਅਸੀਂ ਰਮੈਣੀ ਕਹਿੰਦੇ ਹਾਂ। 16 ਮਿੰਟ ਦੀ ਅਸਲ ਅੰਦਰ ਰਮੈਣੀ ਮਹਾਰਾਜ ਗਰੀਬਦਾਸ ਜੀ ਦੇ ਸਤਗ੍ਰੰਥ ਸਾਹਿਬ ਵਿੱਚੋਂ ਹੁੰਦੀ ਹੈ, ਜਿਹਦੇ ਵਿੱਚ ਸਾਰੇ ਦੇਵੀ ਦੇਵਤਿਆਂ ਦੀ ਸਤੁਤੀ ਆ ਜਾਂਦੀ ਹੈ ਤਕਰੀਬਨ। ਤੇ ਲੜਕੀ ਪੱਖ ਤੋਂ ਕੁਝ ਵੀ ਨਹੀਂ ਲਿੱਤਾ ਜਾਂਦਾ ਲੜਕੇ ਪੱਖ ਦੁਆਰਾ। ਈਵਨ ਕਿ ਜਿਹੜਾ ਖਾਣੇ ਦਾ ਖਰਚਾ, ਉਹ ਵੀ ਆਸ਼ਰਮ ਵੱਲੋਂ ਹੀ ਕੀਤਾ ਜਾਂਦਾ ਹੈ ਤੇ ਬੜੀ ਸਾਦਗੀ ਨਾਲ ਵਿਆਹ ਕੀਤਾ ਜਾਂਦਾ। ਕੋਈ ਮੇਕਅਪ ਨਹੀਂ, ਕੋਈ ਚੂੜਾ ਨਹੀਂ, ਕੋਈ ਬੈਂਡ ਬਾਜਾ ਨਹੀਂ, ਕੋਈ ਫਾਲਤੂ ਰੀਤੀ ਰਿਵਾਜ ਨਹੀਂ।
ਠੀਕ ਹੈ ਜੀ। ਨਾਮ ਦੱਸ ਦਿਓ।
मेरा नाम नरेश कौशिक है जी।
ਤੇ ਕੀ ਕਹਿਣਾ ਚਾਹੁੰਦੇ ਹੋ ਜੋ ਪ੍ਰੋਗਰਾਮ ਕਰਵਾਇਆ?
आज आप संत रामपाल जी महाराज जी के 74वें अवतरण दिवस के उपलक्ष्य में सतलोक आश्रम खमाणों में 3 दिवसीय विशाल भंडारा होने जा रहा है, जिसमें संत गरीबदास जी महाराज जी का 3 दिन का अखंड पाठ चलेगा और इसके अलावा यहाँ पे खूनदान कैंप, दहेज रहित शादियाँ और अन्य सामाजिक कार्य किए जाते हैं संत रामपाल जी महाराज जी के शिष्यों के द्वारा। आज 74वें अवतरण दिवस के उपलक्ष्य में बड़ी संख्या में खूनदान कैंप लगा हुआ है, जो आपके पीछे टेंट में दिखाई दे रहा है। तो ये सेवाएं सामाजिक सेवाओं के अलावा दहेज रहित शादियाँ और अन्य कई प्रकार की सेवाएं चलती हैं।